ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ। ਕਾਫੀ ਦਿਨਾਂ ਤੋਂ ਮੈਨੂੰ ਕਾਫੀ ਸਾਰੇ ਭੈਣਾਂ ਦੇ ਮੈਸੇਜ ਔਰ ਕੁਝ ਸਕਰੀਨਸ਼ਾਟ ਵੀ ਆ ਰਹੇ ਸੀ ਕਿ ਅਮਨ, ਕੁਝ ਇਦਾਂ ਦਾ ਲੈ ਕੇ ਆਓ ਸਾਡੇ ਵਾਸਤੇ, ਕਿਉਂਕਿ ਪਹਿਲਾਂ ਆਪਾਂ ਜਿੰਨੀਆਂ ਵੀ ਵੀਡੀਓਜ਼ ਅਪਲੋਡ ਕੀਤੀਆਂ, ਅਰਾਊਂਡ ਸਭ ਦੀ ਜਿਹੜੀ ਪ੍ਰਾਈਸ ਸੀ, ਮੈਨੂੰ ਲੱਗਦਾ ਕਿ 1700 ਦੇ ਵਿੱਚ ਵਿੱਚ ਆਪਾਂ ਜਿਹੜੀ ਸੂਟਾਂ ਦੀ ਪ੍ਰਾਈਸ ਰੱਖੀ ਹੋਈ ਸੀ, ਠੀਕ ਹੈ ਜੀ। ਤੇ ਤੁਹਾਨੂੰ ਕਾਫੀ ਤਰ੍ਹਾਂ ਦੇ ਉਹਦੇ ਵਿੱਚ ਆਪਾਂ ਫੈਬਰਿਕ ਦਿਖਾਏ ਨੇ। ਔਰ ਇੱਕ ਗੱਲ ਹੋਰ, ਹਮੇਸ਼ਾ ਹੀ ਆਪਾਂ ਫੈਬਰਿਕ ਚਾਹੇ ਤੁਹਾਨੂੰ 1500 ਵਾਲਾ ਸੂਟ ਦਈਏ, ਚਾਹੇ ਤੁਹਾਨੂੰ 3500 ਵਾਲਾ ਦਈਏ, ਚਾਹੇ ਤੁਹਾਨੂੰ 2200 ਜਾਂ 2500 ਵਾਲਾ ਦਈਏ, ਬ੍ਰਾਂਡ ਅਸੀਂ ਟੀਸਟਾ ਨੂੰ ਹੀ ਪਹਿਲੇ ਨੰਬਰ ਤੇ ਰੱਖਦੇ ਹਾਂ ਕਿ ਟੀਸਟਾ ਦਾ ਹੀ ਬ੍ਰਾਂਡ ਤੁਹਾਡੇ ਵਾਸਤੇ ਜਿਹੜਾ ਲੈ ਕੇ ਆਈਏ, ਕਿਉਂਕਿ ਦੇਖੋ ਟੀਸਟਾ ਬ੍ਰਾਂਡ ਨਾਲ ਸਾਨੂੰ ਕੰਮ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ। ਸਾਨੂੰ ਕਦੇ ਵੀ ਇਸ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਈ ਕਿ ਤੁਹਾਡਾ ਜਿਹੜਾ ਫੈਬਰਿਕ ਉਹ ਸ਼ਰਿੰਕ ਹੋ ਗਿਆ ਜਾਂ ਕਿਸੇ ਤਰ੍ਹਾਂ ਵੀ ਕੁਝ ਵੀ ਲਾ ਲਓ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਜਿਹੜੀ ਸਾਨੂੰ ਨਹੀਂ ਆਈ ਹੈਗੀ। ਤੇ ਹੋਪ ਕਿ ਜਿਹੜੀ ਅੱਜ ਵਾਲੀ ਕਲੈਕਸ਼ਨ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਪਸੰਦ ਆਏਗੀ, ਕਿਉਂਕਿ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਔਰ ਇੰਨੀ ਕੁ ਜ਼ਿਆਦਾ ਸੁਪੀਰੀਅਰ ਕੁਆਲਿਟੀ। ਅੱਜ ਜਿਹੜੀ ਕੁਆਲਿਟੀ ਤੁਹਾਨੂੰ ਦਿਖਾਵਾਂਗੇ, ਇਹ ਸਾਰੀਆਂ ਕਾਟਨ ਤੋਂ ਹਟ ਕੇ ਦਿਖਾਵਾਂਗੇ ਔਰ ਬਿਲਕੁਲ ਫੁੱਲ ਪਿਓਰ ਦੇ ਵਿੱਚ ਦਿਖਾਵਾਂਗੇ। ਜਿਹੜੀਆਂ ਭੈਣਾਂ ਨੂੰ ਪਤਾ ਹੈ ਕਿ ਫੁੱਲ ਪਿਓਰ ਕੀ ਚੀਜ਼ ਹੈ, ਹਨਾ। ਦੇਖੋ, ਸੋਨੇ ਔਰ ਚਾਂਦੀ ਦੇ ਵਿੱਚ ਕਾਫੀ ਫਰਕ ਹੁੰਦਾ ਔਰ ਪ੍ਰਾਈਸ ਦਾ ਵੀ ਬਿਲਕੁਲ ਫਰਕ ਹੁੰਦਾ ਉਹਦੇ ਵਿੱਚ, ਠੀਕ ਹੈ। ਤੇ ਇਹਦਾ ਮਤਲਬ ਇਹ ਹੈ ਕਿ ਅੱਜ ਤੁਹਾਨੂੰ ਸੋਨਾ ਹੀ ਦਿਖਾਵਾਂਗੇ, ਕਿਉਂਕਿ ਉਸ ਤੋਂ ਪਹਿਲਾਂ ਆਪਾਂ ਚਾਂਦੀ ਤੁਹਾਨੂੰ ਦੇ ਚੁੱਕੇ ਹਾਂ, ਠੀਕ ਹੈ ਜੀ। ਤੇ ਲਓ ਭੈਣੋ, ਜ਼ਿਆਦਾ ਦੇਰ ਨਾ ਕਰਦੇ ਹੋਏ ਤੁਹਾਡੇ ਨਾਲ ਆਪਾਂ ਸੋਹਣੇ ਸੋਹਣੇ ਸੂਟ ਜਿਹੜੇ ਨੇ ਸ਼ੇਅਰ ਕਰਦੇ ਹਾਂ। ਔਰ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਰੈਡੀ ਕਰਾਉਣਾ ਹੋਵੇ ਜਾਂ ਤੁਹਾਨੂੰ ਕੋਈ ਵੀ ਤੁਸੀਂ ਕੋਈ ਜਾਣਕਾਰੀ ਲੈਣੀ ਸੂਟ ਬਾਰੇ, ਫੈਬਰਿਕ ਬਾਰੇ, ਤੁਸੀਂ ਸਾਨੂੰ ਐਨੀ ਟਾਈਮ ਮੈਸੇਜ ਕਰ ਸਕਦੇ ਹੋ। ਤਾਂ ਫਿਲਹਾਲ ਤੁਸੀਂ ਇਸ ਵੀਡੀਓ ਤੇ ਧਿਆਨ ਦੇਣਾ ਕਿ ਜਿਹੜੇ ਪ੍ਰਿੰਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਪ੍ਰਿੰਟ ਪਸੰਦ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਬਾਕਮਾਲ ਪ੍ਰਿੰਟ। ਜਿੰਨੀ ਤਾਰੀਫ ਕਰਾਂ ਓਨੀ ਘੱਟ ਹੈ। ਇੰਨਾ ਕੁ ਸੋਹਣਾ ਪ੍ਰਿੰਟ ਹੈ ਨਾ, ਬਹੁਤ ਹੀ ਪਿਆਰਾ। ਔਰ ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਤਿਵੇਂ ਤਿਵੇਂ ਸਾਡੇ ਪ੍ਰਿੰਟ ਜਿਹੜੇ ਨੇ ਹੋਰ ਸੋਹਣੇ ਆ ਰਹੇ ਨੇ ਸਾਡੇ ਕੋਲ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬੜੀ ਸੋਹਣੀ ਮਿੱਠੀ ਮਿੱਠੀ ਜਿਹੀ ਸ਼ੇਡ ਹੈ ਔਰ ਟੀ ਸਟਾਰ ਦਾ ਬ੍ਰਾਂਡ ਹੈ, ਠੀਕ ਹੈ ਜੀ। ਸਟੈਂਪ ਉੱਪਰ ਲੱਗੀ ਹੋਈ ਹੈ। ਅਗਰ ਅਸੀਂ ਤੁਹਾਨੂੰ ਵੀਡੀਓ 'ਚ ਕਈ ਵਾਰ ਸਟੈਂਪ ਦਿਖਾਉਣਾ ਭੁੱਲ ਜਾਂਦੇ ਆ, ਤਾਂ ਜਦੋਂ ਤੁਹਾਡੇ ਕੋਲ ਸੂਟ ਆਉਂਦਾ, ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ। ਲਓ ਭੈਣੋ, ਔਰ ਇੱਕ ਗੱਲ ਹੋਰ, ਤੁਸੀਂ ਹੁਣ ਕਹੋਗੇ ਕਿ ਇਹਦੇ ਵਿੱਚ ਨਵਾਂ ਕੀ ਹੈ ਅਮਨ? ਇਹ ਹੈ, ਦੇਖੋ ਜੀ, ਇਹ ਹੈਗੀ ਚੰਦੇਰੀ ਕਾਟਨ, ਠੀਕ ਹੈ, ਚੰਦੇਰੀ ਮਲ ਕਾਟਨ ਹੈ ਇਹ ਔਰ ਪਿਓਰ ਦੇ ਵਿੱਚ ਹੈ। ਜੇ ਅਗਰ ਮੈਂ ਪਿਓਰ ਕਹਿ ਰਹੀ ਹਾਂ ਤਾਂ 100% ਇਹ ਪਿਓਰ ਹੈ, ਠੀਕ ਹੈ ਜੀ। ਹੁਣ ਤੁਸੀਂ ਬਾਟਮ ਦਾ ਫੈਬਰਿਕ ਦੇਖੋ, ਬਹੁਤ ਹੀ ਪਿਆਰਾ ਜਿਹਾ ਇਹਦੇ ਸੈਲਫ ਪ੍ਰਿੰਟ ਬਣਿਆ ਹੋਇਆ ਔਰ ਹਲਕਾ ਹਲਕਾ ਜਿਹਾ ਚੈੱਕ ਹੈ, ਠੀਕ ਹੈ ਜੀ। ਹੁਣ ਜਿਹੜੀ ਇਹਦੇ ਵਿੱਚ ਹਲਕੀ ਕੁਆਲਿਟੀ ਆਉਂਦੀ, ਉਹ ਥੋੜੀ ਹਾਰਡ ਹੋਏਗੀ, ਠੀਕ ਹੈ, ਉਹਦੀ ਪ੍ਰਾਈਸ ਵੀ ਬਿਲਕੁਲ ਘੱਟ ਹੋਏਗੀ। ਇਹਦੇ ਅਕੋਰਡਿੰਗ ਪ੍ਰਾਈਸ ਦਾ ਵੀ ਫਰਕ ਹੋਏਗਾ ਔਰ ਫੈਬਰਿਕ ਦਾ ਵੀ ਫਰਕ ਹੋਏਗਾ। ਇੰਨਾ ਕੁ ਜ਼ਿਆਦਾ ਸੌਫਟ ਫੈਬਰਿਕ ਹੈ। ਔਰ ਇੱਕ ਗੱਲ ਹੋਰ, ਲਾਈਨਿੰਗ ਦੀ ਜ਼ਰੂਰਤ ਹੈਗੀ ਹੈ ਜੀ, ਵਿਦਆਊਟ ਲਾਈਨਿੰਗ ਇਹ ਸੂਟ ਨਾ ਸਟਿਚ ਕਰਵਾਇਓ, ਕਿਉਂਕਿ ਇਹ ਜਿਹੜਾ ਫੈਬਰਿਕ ਹੈ ਬੜਾ ਹੀ ਲਾਈਟ weight ਹੈ, ਸੌਫਟ ਹੈ ਔਰ ਬਿਲਕੁਲ ਪਿਓਰ ਦੇ ਵਿੱਚ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬੜੇ ਹੀ ਪਿਆਰੇ ਜਿਹੇ ਤੁਹਾਡੇ ਸੂਟ ਬਣਨਗੇ। ਔਰ ਇਦਾਂ ਨਹੀਂ ਹੈਗਾ ਕਿ ਤੁਸੀਂ ਇਹ ਸੂਟ ਪਾ ਕੇ ਕਿਤੇ ਜਾ ਨਹੀਂ ਸਕਦੇ। ਤੁਸੀਂ ਕਿਤੇ ਵੀ ਜਾਣਾ, ਇਹ ਸੂਟ ਵੇਅਰ ਕਰਕੇ ਜਾਓ। ਵਿਦਆਊਟ ਦੁਪੱਟਾ ਨੇ ਜੀ, ਤੁਸੀਂ ਦੁਪੱਟੇ ਰੈਡੀ ਕਰਵਾਉਣੇ ਆ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਅਗਰ ਵਿਦਆਊਟ ਦੁਪੱਟਾ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ। ਇੰਨਾ ਕੁ ਜ਼ਿਆਦਾ ਸੌਫਟ ਫੈਬਰਿਕ ਹੈ ਨਾ, ਜਿਹੜੀਆਂ ਭੈਣਾਂ ਖਾਸ ਕਰਕੇ ਫੋਰਨ ਤੋਂ ਵੀ ਆ ਰਹੀਆਂ ਨੇ, ਤੇ ਉਹ ਭੈਣਾਂ ਵੀ ਆਪਣੇ ਲਈ ਬਣਾ ਸਕਦੀਆਂ ਨੇ, ਕਿਉਂਕਿ ਭੈਣਾਂ ਨੂੰ ਡਰ ਲੱਗ ਰਿਹਾ ਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਅਸੀਂ ਸੂਟ ਕਿਹੜੇ ਪਾਣੇ ਨੇ ਆ ਕੇ। ਤੇ ਲਓ ਭੈਣੋ, ਤੁਹਾਡੀ ਟੈਨਸ਼ਨ ਫੇਰ ਅੱਜ ਆਪਾਂ ਖਤਮ ਕਰਤੀ, ਕਿਉਂਕਿ ਆਪਾਂ ਜਦੋਂ ਵੀ ਸੂਟ ਲੈ ਕੇ ਆਉਣਾ ਤੁਹਾਡੀ ਟੈਨਸ਼ਨ ਖਤਮ ਕਰ ਦਿੰਦੇ ਆ, ਠੀਕ ਹੈ। ਤੇ ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ ਫਟਾਫਟ ਆਪਣੇ ਲਈ ਰੈਡੀ ਕਰਵਾ ਲਓ ਤੇ ਆਪਣੇ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਸਟਿਚ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜੋ ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਨੇ ਇਹਦੇ ਵਿੱਚ, ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਜਿਹੜਾ ਤੁਸੀਂ ਕਹਿ ਦਿਓ ਕਿ ਨਹੀਂ, ਸਾਨੂੰ ਇਹ ਕਲਰ ਨਹੀਂ ਪਸੰਦ ਹੈਗਾ। ਲਓ, ਪ੍ਰਿੰਟਿੰਗ ਸਭ ਦੀ ਡਿਫਰੈਂਟ ਰਹੇਗੀ, ਠੀਕ ਹੈ ਜੀ, ਕਿਉਂਕਿ ਆਪਾਂ ਦੋ ਤਰ੍ਹਾਂ ਦੀ ਪ੍ਰਿੰਟਿੰਗ ਤੁਹਾਨੂੰ ਦਿਖਾਉਂਦੇ ਆ ਹਮੇਸ਼ਾ। ਕਿਸੇ ਨੂੰ ਥੋੜੀ ਵੱਡੇ ਫਲਾਵਰ ਵਾਲੀ ਪ੍ਰਿੰਟਿੰਗ ਪਸੰਦ ਹੁੰਦੀ, ਕਿਸੇ ਨੂੰ ਥੋੜੇ ਛੋਟੇ ਵਾਲੀ, ਕਿਸੇ ਨੂੰ ਮੀਡੀਅਮ ਜਿਹੇ ਵਾਲੀ। ਹੁਣ ਤੁਸੀਂ ਇਹ ਪ੍ਰਿੰਟ ਵੀ ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ, ਸੋਬਰ ਜਿਹਾ, ਔਰ ਹਰੇਕ ਏਜ ਦੀਆਂ ਭੈਣਾਂ ਇਹ ਸੂਟ ਆਪਣੇ ਲਈ ਬਣਾ ਸਕਦੀਆਂ ਨੇ। ਹੁਣ ਮੈਂ ਕਈ ਵਾਰ ਕਹਿ ਦਿੰਦੀ ਆ ਕਿ 20 ਪਲੱਸ ਵੀ ਬਣਾ ਸਕਦੀਆਂ ਨੇ, ਠੀਕ ਹੈ ਜੀ, 20 ਤੋਂ ਘੱਟ ਵਾਲੀਆਂ ਭੈਣਾਂ ਵੀ ਬਣਾ ਸਕਦੀਆਂ ਨੇ, ਠੀਕ ਹੈ, ਔਰ 50 ਪਲੱਸ ਵਾਲੀਆਂ ਵੀ। ਤੇ ਇੱਕ ਭੈਣ ਦਾ ਹਮੇਸ਼ਾ ਹੀ ਮੈਸੇਜ ਆਉਂਦਾ, ਉਹ ਕਹਿੰਦੇ ਅਮਨ ਜਿਹੜੇ 60 ਪਲੱਸ ਵਾਲੇ ਨੇ ਉਹ ਕਿੱਥੇ ਜਾਣਗੇ? ਤੇ ਅੱਜ ਉਹ ਸੂਟ ਵੀ ਨੇ ਜਿਹੜੇ 60 ਪਲੱਸ ਵਾਲੇ ਵੀ ਬਣਾ ਸਕਦੇ ਨੇ। ਕਲਰ ਚੈੱਕ ਕਰੀ ਜਾਓ, ਬਹੁਤ ਹੀ ਪਿਆਰੇ ਨੇ, ਔਰ ਜਿਹੜੀ ਮੈਚਿੰਗ ਇਹਨਾਂ ਦੀ ਹੋਈ ਹੋਈ ਹੈ ਬਹੁਤ ਜ਼ਿਆਦਾ ਸੋਹਣੀ ਔਰ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਹੈ। ਦੇਖੋ, ਕੋਈ ਵੀ ਚੀਜ਼ ਤੁਹਾਨੂੰ ਇਦਾਂ ਨਹੀਂ ਦਵਾਂਗੇ ਕਿ ਇਹ ਵੀ ਇਹਦਾ ਕੋਈ ਮਾਰਕੀਟ ਦੇ ਵਿੱਚ ਕੋਈ ਨਾਂ ਨਹੀਂ ਹੈਗਾ ਜਾਂ ਇਹ ਕੱਪੜਾ ਹਜੇ ਤੱਕ ਵੀ ਸਾਨੂੰ ਤਾਂ ਕਦੇ ਮਿਲਿਆ ਨਹੀਂ ਹੈਗਾ, ਕਿਉਂਕਿ ਅਸੀਂ ਤੁਹਾਡੇ ਵਾਸਤੇ ਉਹੀ ਚੀਜ਼ ਲੈ ਕੇ ਆਉਂਦੇ ਆ ਜੋ ਹਜੇ ਤੱਕ ਮਾਰਕੀਟ ਦੇ ਵਿੱਚ ਆਈ ਨਹੀਂ ਹੁੰਦੀ, ਠੀਕ ਹੈ। ਇਸ ਤੋਂ ਬਾਅਦ ਬਹੁਤ ਕੁਝ ਆ ਜਾਏਗਾ, ਕਾਪੀਆਂ ਵੀ ਆ ਜਾਣਗੀਆਂ, ਘੱਟ ਪ੍ਰਾਈਸ ਦੇ ਵਿੱਚ ਵੀ ਆ ਜਾਣਗੇ, ਹਨਾ। ਪਰ ਸਾਨੂੰ ਇਹ ਹੁੰਦਾ ਕਿ ਆਪਾਂ ਤੁਹਾਨੂੰ ਕੁਝ ਵਧੀਆ ਹੀ ਦਈਏ, ਠੀਕ ਹੈ। ਤੇ ਫੈਬਰਿਕ ਚੈੱਕ ਕਰੋ, ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੀ ਆ, ਬਹੁਤ ਹੀ ਪਿਆਰਾ ਫੈਬਰਿਕ ਹੈ, ਬੜਾ ਹੀ ਸੌਫਟ, ਤੁਹਾਨੂੰ ਜ਼ਿਆਦਾ ਇਹਦੇ ਵਿੱਚ ਗਰਮੀ ਨਹੀਂ ਲੱਗੇਗੀ, ਠੀਕ ਹੈ। ਇਸ ਚੀਜ਼ ਦੀ ਮੈਂ ਗਾਰੰਟੀ ਲੈਣੀ ਆ, ਠੀਕ ਹੈ ਜੀ। ਪ੍ਰਿੰਟ ਪਸੰਦ ਕਰੀ ਜਾਓ, ਬੜਾ ਹੀ ਪਿਆਰਾ ਪ੍ਰਿੰਟ ਹੈ ਜੀ। ਸਭ ਦੀ ਪਹਿਲੀ ਚੁਆਇਸ ਬਣਨ ਵਾਲੇ ਨੇ ਇਹ ਵਾਲੇ ਸੂਟ, ਠੀਕ ਹੈ। ਡਿਜ਼ਾਈਨਿੰਗ ਕਿੱਦਾਂ ਦੀ ਕਰਾਉਣੀ ਉਹ ਤੁਹਾਡੇ ਤੇ ਡਿਪੈਂਡ ਕਰਦਾ, ਠੀਕ ਹੈ। ਅੱਛੇ ਤਰੀਕੇ ਨਾਲ ਇਹਨਾਂ ਨੂੰ ਸਟਿਚ ਕਰਵਾਓ, ਅੱਛੇ ਦੁਪੱਟੇ ਇਹਨਾਂ ਦੇ ਨਾਲ ਐਡ ਔਨ ਕਰਵਾਓ, ਬਹੁਤ ਹੀ ਪਿਆਰੇ ਤੁਹਾਡੇ ਇਹ ਵਾਲੇ ਸੂਟ ਜਿਹੜੇ ਨੇ ਰੈਡੀ ਹੋਣਗੇ, ਠੀਕ ਹੈ ਜੀ। ਲਓ, ਸਕਰੀਨਸ਼ਾਟ ਲਈ ਜਾਓ, ਹੁਣ ਸਕਰੀਨਸ਼ਾਟ ਲੈਣ ਦੇ ਵਿੱਚ ਦੇਰੀ ਨਾ ਕਰਿਓ ਔਰ ਬਗੈਰ ਸਕਰੀਨਸ਼ਾਟ ਤੋਂ ਮੈਨੂੰ ਪ੍ਰਾਈਸ ਜਾਂ ਕੁਝ ਵੀ ਇਦਾਂ ਦਾ ਨਾ ਪੁੱਛਿਓ, ਠੀਕ ਹੈ ਜੀ। ਵੈਸੇ ਤਾਂ ਆਪਾਂ ਪ੍ਰਾਈਸ ਉੱਪਰ ਸ਼ੋਅ ਕਰ ਰਹੇ ਹਾਂ, ਠੀਕ ਹੈ ਜੀ। ਔਰ ਮੈਂ ਹਮੇਸ਼ਾ ਹੀ ਕਹਿੰਨੀ ਹੁੰਨੀ ਆ ਕਿ ਪਲੀਜ਼ ਇਦਾਂ ਨਾ ਕਰਿਆ ਕਰੋ ਕਿ ਸਾਡੇ ਸੂਟ ਹੋਲਡ ਕਰ ਲਓ, ਅਸੀਂ ਮਾਰਨਿੰਗ ਤੱਕ ਪੇਮੈਂਟ ਕਰ ਦਾਂਗੇ, ਕਿਉਂਕਿ ਦੇਖੋ ਸਾਨੂੰ ਹੋਲਡ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ। ਜਿਹੜੀਆਂ ਭੈਣਾਂ ਨੇ ਪੇਮੈਂਟ ਨਾਲ ਦੀ ਨਾਲ ਹੀ ਪਾ ਦਿੰਦੀਆਂ ਨੇ, ਫਿਰ ਸਾਨੂੰ ਉਹਨਾਂ ਨੂੰ ਹੀ ਸੂਟ ਦੇਣੇ ਪੈਂਦੇ ਨੇ, ਠੀਕ ਹੈ। ਇਸ ਕਰਕੇ ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਸ਼ੋਅ ਕਰ ਦਿੰਦੇ ਆ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਆਪਣਾ QR code ਜਾਂ ਗੂਗਲ ਪੇ ਨੰਬਰ ਵਗੈਰਾ ਸੈਂਡ ਕਰਾਂਗੇ। ਪੇਮੈਂਟ ਕਰਕੇ ਤੁਸੀਂ ਆਪਣੇ ਲਈ ਸੂਟ ਜਿਹੜਾ ਹੋਲਡ ਕਰਵਾ ਸਕਦੇ ਹੋ। ਹਾਂ, ਇੱਕ ਗੱਲ ਹੋਰ ਮੈਂ ਇੰਨਾ ਕਰ ਸਕਦੀ ਹਾਂ ਉਹਨਾਂ ਭੈਣਾਂ ਵਾਸਤੇ, ਹਨਾ, ਜਿਨ੍ਹਾਂ ਨੂੰ ਕਹਿ ਦਿੰਦੇ ਜਿਹੜੇ ਭੈਣ ਵੀ ਅਮਨ ਸਵੇਰੇ ਕਰ ਦਾਂਗੇ ਪੇਮੈਂਟ ਜਾਂ ਅਗਲੇ ਦਿਨ ਕਰ ਦਾਂਗੇ, ਤੇ ਤੁਸੀਂ ਭੈਣੋ ਹਾਫ ਪੇਮੈਂਟ ਪਾ ਕੇ, ਠੀਕ ਹੈ, ਤੁਸੀਂ ਜ਼ਰੂਰੀ ਨਹੀਂ ਕਿ ਸਾਰੀ ਪੇਮੈਂਟ ਪਾਉਣੀ, ਤੁਸੀਂ ਹਾਫ ਪੇਮੈਂਟ ਪਾ ਕੇ ਆਪਣਾ ਸੂਟ ਜਿਹੜਾ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪ੍ਰਿੰਟ ਇਹ ਵੀ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਔਰ ਕੁਆਲਿਟੀ ਵਾਈਜ਼ ਅਗਰ ਮੈਂ ਗੱਲ ਕਰਾਂ ਤਾਂ ਬਿਲਕੁਲ ਫੁੱਲ ਪਿਓਰ ਤੁਹਾਨੂੰ ਚੰਦੇਰੀ ਮਲ ਕਾਟਨ ਦੇ ਰਹੇ ਹਾਂ, ਠੀਕ ਹੈ ਜੀ। ਪਹਿਲਾਂ ਆਪਾਂ ਮਲ ਕਾਟਨ ਲੈ ਕੇ ਆਏ ਸੀ, ਹੁਣ ਆਪਾਂ ਫੁੱਲ ਪਿਓਰ ਦੇ ਵਿੱਚ ਮਲ ਕਾਟਨ ਜਿਹੜੀ ਲੈ ਕੇ ਆਏ ਹਾਂ, ਠੀਕ ਹੈ ਜੀ।
ਤੇ ਦੇਖੋ, ਪ੍ਰਾਈਸ ਦਾ ਵੀ ਫਰਕ ਹੈ। ਪਹਿਲਾਂ ਆਪਾਂ ਤੁਹਾਨੂੰ ਪਿਓਰ ਦੇ ਵਿੱਚ ਨਹੀਂ ਦਿੱਤੀ ਹੈਗੀ, ਠੀਕ ਹੈ, ਬਟ ਕੁਆਲਿਟੀ ਉਹ ਵੀ ਬਹੁਤ ਵਧੀਆ ਸੀ, ਠੀਕ ਹੈ ਜੀ, ਕਿਉਂਕਿ ਸਭ ਦਾ ਬਜਟ ਸੇਮ ਨਹੀਂ ਹੁੰਦਾ। ਕੋਈ ਥੋੜੀ ਨਾਰਮਲ ਰੇਟ ਦੇ ਵਿੱਚ ਵੀ ਬਣਾਉਣ ਵਾਲਾ ਹੁੰਦਾ ਹੈ ਔਰ ਕਈ ਭੈਣਾਂ ਦੀ ਡਿਮਾਂਡ ਇਹ ਹੁੰਦੀ ਹੈ ਕਿ ਸਾਨੂੰ ਬਿਲਕੁਲ ਪਿਓਰ ਹੀ ਚਾਹੀਦਾ। ਤੇ ਅੱਜ ਲਓ ਭੈਣੋ, ਤੁਹਾਡੇ ਵਾਸਤੇ ਆਪਾਂ ਪਿਓਰ ਲੈ ਕੇ ਆਏ ਹਾਂ, ਜਿਹੜੀਆਂ ਭੈਣਾਂ ਨੂੰ ਪਤਾ ਹੈ ਕਿ ਪਿਓਰ ਦਾ ਟੇਸਟ ਕੀ ਹੁੰਦਾ ਹੈ। ਲਓ ਜੀ, ਇਹਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਰਹੇਗਾ। ਬਹੁਤ ਪਿਆਰੇ ਕਲਰ ਨੇ ਜੀ ਔਰ ਲਿਮਟਿਡ ਜਿਹਾ ਸਟਾਕ ਆਇਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਟੀਸਟਾ ਜ਼ਿਆਦਾ ਸਟਾਕ ਦੇ ਵਿੱਚ ਨਹੀਂ ਸੂਟ ਰੈਡੀ ਕਰਦਾ, ਕਿਉਂਕਿ ਤੁਹਾਡੇ ਪ੍ਰਿੰਟ ਜਿਹੜੇ ਨੇ ਥੋੜੇ ਡਿਫਰੈਂਟ ਹੁੰਦੇ ਨੇ ਔਰ ਅਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਹੀ ਪ੍ਰਿੰਟ ਜਿਹੜੇ ਕਰਵਾਉਂਦੇ ਆ, ਠੀਕ ਹੈ ਜੀ, ਕਿਉਂਕਿ ਸਾਨੂੰ ਵੀ ਪਤਾ ਕਿ ਸਾਡੀਆਂ ਭੈਣਾਂ ਦੀ ਡਿਮਾਂਡ ਕਿੱਦਾਂ ਦੀ, ਉਹਨਾਂ ਦੀ ਚੁਆਇਸ ਕਿੱਦਾਂ ਦੀ ਹੈ। ਬੜੇ ਸੋਹਣੇ ਸਿੰਪਲ ਸੋਬਰ ਜੇ ਔਰ ਜ਼ਿਆਦਾ ਡਾਰਕ ਦੇ ਵਿੱਚ ਨਹੀਂ ਆਪਾਂ ਕਲਰ ਬਣਵਾਉਂਦੇ ਹੈਗੇ, ਕਿਉਂਕਿ ਸਾਨੂੰ ਖੁਦ ਨਹੀਂ ਇਦਾਂ ਦੇ ਕਲਰ ਚੰਗੇ ਲੱਗਦੇ ਜਿਹੜਾ ਆਪਾਂ ਡਾਰਕ, ਜਿਹਨਾਂ ਦਾ ਕੋਈ ਕੰਬੀਨੇਸ਼ਨ ਹੀ ਨਾ ਹੋਵੇ ਕਿਸੇ ਨਾਲ, ਹਨਾ। ਹੁਣ ਜਿਹੜੇ ਇਹ ਵਾਲੇ ਪ੍ਰਿੰਟ ਨੇ ਨਾ, ਇਹ ਤੁਸੀਂ ਹਰੇਕ ਜਗ੍ਹਾ ਤੇ ਪਾ ਕੇ ਜਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕੋਈ ਡਾਰਕ ਸ਼ੇਡ ਨਹੀਂ ਹੈਗੀ, ਠੀਕ ਹੈ। ਅਗਰ ਕੁਝ ਲੱਗ ਰਿਹਾ ਵੀ ਇਹ ਤੁਹਾਨੂੰ ਡਾਰਕ, ਤਾਂ ਉਹ ਬੜਾ ਹੀ ਲਿਮਟ ਦੇ ਵਿੱਚ ਡਾਰਕ ਆਪਾਂ ਰੱਖਿਆ। ਕੋਈ ਇਦਾਂ ਨਹੀਂ ਕਿ ਟੂ ਮੱਚ ਡਾਰਕ ਆਪਾਂ ਕਰਤਾ, ਹਨਾ, ਵੀ ਜੋ ਸਾਡੀ ਸੋਚ ਤੋਂ ਵੀ ਪਰੇ ਹੋ ਗਿਆ, ਉਹ ਚੀਜ਼ ਨਹੀਂ ਆਪਾਂ ਰੱਖੀ ਹੈਗੀ, ਠੀਕ ਹੈ ਜੀ। ਤੇ ਲਓ ਦੇਖੋ, ਬਹੁਤ ਸੋਹਣੀ ਸੈਲਫ ਪ੍ਰਿੰਟਿੰਗ ਬਣੀ ਹੋਈ ਬਾਟਮ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਹੈ। ਟੀਸਟਾ ਦਾ ਬ੍ਰਾਂਡ ਹੈ ਜੀ ਔਰ ਅੱਛੀ ਕੁਆਲਿਟੀ ਦਾ ਔਰ ਬਿਲਕੁਲ ਫੁੱਲ ਪਿਓਰ ਚੰਦੇਰੀ ਮਲ ਕਾਟਨ ਹੈ ਜੀ, ਠੀਕ ਹੈ ਜੀ। ਕਾਫੀ ਟਾਈਮ ਤੋਂ ਮੈਸੇਜ ਆ ਰਹੇ ਸੀ ਕਿ ਪਲੀਜ਼ ਅਮਨ, ਕੁਝ ਹੋਰ ਵਧੀਆ ਲੈ ਕੇ ਆਓ, ਕੁਝ ਹੋਰ ਵਧੀਆ ਲੈ ਕੇ ਆਓ। ਤੇ ਜੇ ਅੱਜ ਕੋਈ ਭੈਣ ਰਹਿ ਗਈ ਤਾਂ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਇਹ ਪੀਸ ਆਪਾਂ ਨੂੰ ਮਿਲਣਗੇ, ਕਿਉਂਕਿ ਇਹਨਾਂ ਦੇ ਵਿੱਚ ਕਲਰ ਜਿਹੜੇ ਆਏ ਨੇ ਨਾ, ਬੜੇ ਸੋਹਣੇ ਸਿੰਪਲ ਸੋਬਰ ਜੇ ਡੀਸੈਂਟ ਜੇ ਕਲਰ ਆਏ ਹੋਏ ਨੇ। ਔਰ ਜਦੋਂ ਤੁਸੀਂ ਇਹਨਾਂ ਨੂੰ ਵੇਅਰ ਕਰੋਗੇ ਤਾਂ ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਤੁਸੀਂ ਕੀ ਵੇਅਰ ਕੀਤਾ ਹੋਇਆ, ਠੀਕ ਹੈ। ਤੁਹਾਡਾ ਸੂਟ ਆਪ ਹੀ ਬੋਲ ਕੇ ਦੱਸੇਗਾ। ਬਹੁਤ ਨਾਈਸ ਕਲਰ ਨੇ ਔਰ ਫੈਬਰਿਕ ਮੈਂ ਤੁਹਾਨੂੰ ਅਗਰ ਦੱਸਾਂ ਤਾਂ ਬਹੁਤ ਜ਼ਿਆਦਾ ਲਾਈਟ weight ਹੈ। ਵੀ ਅਗਰ ਲਾਈਟ weight ਹੋਏਗਾ ਤਾਂ ਪਤਾ ਲੱਗ ਜਾਏਗਾ, ਠੀਕ ਹੈ। ਅਗਰ ਕਾਫੀ ਹੈਵੀ ਫੈਬਰਿਕ ਹੋਇਆ ਤੇ ਇਹਦਾ ਮਤਲਬ ਕਿ ਉਹ ਪਿਓਰ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਇਹ ਵੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਜਿਹੜਾ ਜਿਹੜਾ ਸੂਟ ਪਸੰਦ ਹੈ, ਪਲੀਜ਼ ਦੇਰ ਨਾ ਕਰਿਓ, ਠੀਕ ਹੈ। ਨਾ ਤਾਂ ਖੁਦ ਆਪਣਾ ਟਾਈਮ ਵੇਸਟ ਕਰਿਓ, ਨਾ ਹੀ ਮੇਰਾ ਟਾਈਮ ਵੇਸਟ ਕਰਿਓ, ਕਿਉਂਕਿ ਸਾਡਾ ਕੋਈ ਵੀ ਪ੍ਰਿੰਟ ਸੂਟ ਬਹੁਤਾ ਟਾਈਮ ਨਹੀਂ ਰੁਕਦਾ ਹੈਗਾ। ਹੁਣ ਜਿਵੇਂ ਕਈ ਵਾਰ ਮੇਰੇ ਪਿੱਛੇ ਸੂਟ ਪਏ ਹੁੰਦੇ, ਇੱਧਰ ਤੁਸੀਂ ਦੇਖ ਸਕਦੇ ਹੋ ਨਾ, ਸਟਾਕ ਪਿਆ ਆਪਣਾ, ਇੱਧਰ ਵੀ ਪਿਆ ਔਰ ਇੱਧਰ ਵੀ ਪਿਆ। ਇਹ ਸਾਰੇ ਬੁਕਿੰਗ ਵਾਲੇ ਹੀ ਹੁੰਦੇ ਆ, ਕਿਉਂਕਿ ਜਿਹੜੀਆਂ ਫੋਰਨ ਵਾਲੀਆਂ ਭੈਣਾਂ ਨੇ ਹਨਾ, ਜਾਂ ਜਿਨ੍ਹਾਂ ਦਾ ਲੰਬਾ ਆਰਡਰ ਚੱਲਦਾ, ਅਰਾਊਂਡ 6-6 ਮਹੀਨੇ ਲੱਗ ਜਾਂਦੇ ਆ ਸਾਡੇ ਕੋਲ ਆਰਡਰ ਨੂੰ, ਕਿਉਂਕਿ ਸੂਟ ਉਹਨਾਂ ਦੇ ਕਾਫੀ ਜ਼ਿਆਦਾ ਹੁੰਦੇ ਆ। ਕਿਸੇ ਭੈਣ ਦੇ 15 ਸੂਟ ਹੋ ਗਏ, ਕਿਸੇ ਭੈਣ ਦੇ 20 ਸੂਟ ਹੋ ਗਏ, ਕਿਸੇ ਘਰ ਦੇ 35 ਸੂਟ ਹੋ ਗਏ, 40 ਸੂਟ ਹੋ ਗਏ, ਇਦਾਂ ਕਰਕੇ ਸਾਡੇ ਕੋਲ ਜਿਹੜਾ ਥੋੜਾ ਟਾਈਮ ਲੱਗ ਜਾਂਦਾ। ਔਰ ਸਾਨੂੰ ਉਹ ਟਾਈਮ ਦਿੰਦੇ ਵੀ ਨੇ ਕਿ ਸਾਡੇ 6 ਮਹੀਨੇ ਚ ਰੈਡੀ ਕਰ ਦਿਓ, 7 ਮਹੀਨੇ ਚ ਰੈਡੀ ਕਰ ਦਿਓ। ਔਰ ਉਹਨਾਂ ਦੇ ਸੂਟ ਹੁੰਦੇ ਨੇ ਜੋ ਆਪਾਂ ਹੋਲਡ ਕੀਤੇ ਹੁੰਦੇ ਨੇ, ਠੀਕ ਹੈ ਭੈਣੋ। ਤੇ ਲਓ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕੋਈ ਵੀ ਡਾਰਕ ਸ਼ੇਡ ਇਸ ਨੂੰ ਲੈਸ਼ਿਸ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਇਸ ਦੇ ਉੱਪਰ ਪਲੇਨ ਫੈਬਰਿਕ ਲਗਵਾ ਕੇ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਬਾਟਮ ਤੇ ਵਰਕ ਕਰਵਾ ਸਕਦੇ ਹੋ, ਸੂਟ ਦੇ ਉੱਪਰ ਕਾਵੀਆ ਕਟਿੰਗ ਵਗੈਰਾ ਕਰਵਾ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟ ਤੁਹਾਡੇ ਜਿਹੜੇ ਸੂਟ ਦੀ ਲੁੱਕ ਬਣੇਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਸਲਵਾਰ ਰਹੇਗੀ ਨਾਲ। ਔਰ ਤੁਸੀਂ ਕਿਤੇ ਵੀ ਜਾਣਾ ਹੈ ਨਾ, ਤਾਂ ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ ਵੀ ਕਿਹੜਾ ਸੂਟ ਪਾ ਕੇ ਜਾਈਏ, ਠੀਕ ਹੈ, ਕਿਉਂਕਿ ਇਹ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਔਰ ਹਰੇਕ ਜਗ੍ਹਾ ਤੁਸੀਂ ਸੂਟ ਇਹ ਵਾਲੇ ਪਾ ਕੇ ਜਾ ਸਕਦੇ ਹੋ। ਤੇ ਬਾਟਮ ਦਾ ਫੈਬਰਿਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੋਹਣਾ ਜਿਹਾ ਸੈਲਫ ਪ੍ਰਿੰਟ ਦੇ ਵਿੱਚ ਔਰ ਹਲਕਾ ਜਿਹਾ ਚੈੱਕ ਤੁਹਾਨੂੰ ਨਜ਼ਰ ਆ ਰਿਹਾ ਹੁਣ ਇਸ ਫੈਬਰਿਕ ਦੇ, ਠੀਕ ਹੈ ਜੀ। ਸ਼ਰਟ ਦੇ ਵਿੱਚ ਵੀ ਚੈੱਕ ਰਹੇਗਾ, ਠੀਕ ਹੈ। ਮੈਂ ਸ਼ਰਟ ਦੇ ਵਿੱਚ ਤੁਹਾਨੂੰ ਦਿਖਾਣਾ ਭੁੱਲ ਗਈ, ਸ਼ਰਟ ਦੇ ਵਿੱਚ ਵੀ ਹਲਕਾ ਫੁਲਕਾ ਚੈੱਕ ਰਹੇਗਾ। ਸ਼ਾਇਦ ਤੁਹਾਨੂੰ ਇਸ ਸਾਈਡ ਤੋਂ ਤੁਹਾਨੂੰ ਪਤਾ ਲੱਗਦਾ ਹੋਵੇ ਕਿ ਹਾਂ, ਚੈੱਕ ਹੈਗਾ ਵਿੱਚ। ਬਹੁਤ ਫਾਈਨ ਕੁਆਲਿਟੀ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਲਾਈਟ weight। Screen ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਬਿਨਾਂ ਦੁਪੱਟੇ ਤੋਂ ਆਪਾਂ ਤੁਹਾਨੂੰ ਪ੍ਰਾਈਸ ਸ਼ੋ ਕਰ ਰਹੇ ਹਾਂ, ਠੀਕ ਹੈ। ਜਿਹਦੇ ਨਾਲ ਦੁਪੱਟਾ ਹੁੰਦਾ, ਉਹਦੇ ਨਾਲ ਆਪਾਂ ਤੁਹਾਨੂੰ ਦੁਪੱਟੇ ਨਾਲ ਪ੍ਰਾਈਸ ਸ਼ੋ ਕਰਦੇ ਹਾਂ। ਇਹ ਚੀਜ਼ਾਂ ਮੈਂ ਤਾਂ ਦੱਸ ਰਹੀ ਹਾਂ ਕਿਉਂਕਿ ਫਿਰ ਵੀ ਕਈ ਭੈਣਾਂ ਪਤਾ ਨਹੀਂ ਕਿਉਂ ਵੀਡੀਓ ਨਹੀਂ ਧਿਆਨ ਨਾਲ ਦੇਖਦੀਆਂ ਜਾਂ ਕਿੱਦਾਂ, I don't know ਕੀ ਕਰਦੇ ਨੇ ਉਹ, ਫਿਰ ਵੀ ਸਾਨੂੰ ਪੁੱਛਣਗੇ ਦੁਪੱਟਾ ਹੈਗਾ ਇਹਦੇ ਨਾਲ, ਠੀਕ ਹੈ। ਔਰ ਇਹ ਆਲ ਓਵਰ ਨਹੀਂ ਮਿਲੇਗਾ, ਠੀਕ ਹੈ ਜੀ। ਜਿਹੜਾ ਮੈਚਿੰਗ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਤੁਹਾਨੂੰ ਮੈਚਿੰਗ ਹੀ ਮਿਲੇਗਾ, ਜਿਹੜਾ ਆਲ ਓਵਰ ਦਿਖਾਵਾਂਗੇ ਉਹ ਆਲ ਓਵਰ ਵੀ ਮਿਲੇਗਾ, ਠੀਕ ਹੈ ਜੀ। ਲਓ ਜੀ, ਜਿਹੜਾ ਤੁਹਾਨੂੰ ਆਪਾਂ ਪਹਿਲਾਂ ਪਿੰਕ I think ਦਿਖਾਇਆ ਸੀ, ਉਹਦੇ ਵਿੱਚ ਇਹ ਵਾਲਾ ਕਲਰ ਦੂਸਰਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ, ਇੰਨਾ ਕੁ ਸੋਹਣਾ ਲੱਗ ਰਿਹਾ ਔਰ ਗਰਮੀ ਦੇ ਵਿੱਚ ਪਾਉਣ ਵਾਲੇ ਕਲਰ ਨੇ। ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਜਿਹੜਾ ਤੁਸੀਂ ਗਰਮੀ ਦੇ ਵਿੱਚ ਨਹੀਂ ਪਾ ਕੇ ਜਾ ਸਕਦੇ। ਹੁਣ ਜਿਵੇਂ ਛੁੱਟੀਆਂ ਆ ਰਹੀਆਂ ਨੇ, ਕਾਫੀ ਭੈਣਾਂ ਨੇ ਜਾਣਾ ਔਰ ਸਾਨੂੰ ਮੈਸੇਜ ਵੀ ਆਉਣੇ ਸ਼ੁਰੂ ਹੋ ਗਿਆ ਕਿ ਅਮਨ, ਹੁਣ ਛੁੱਟੀਆਂ ਪੈਣ ਵਾਲੀਆਂ ਬੱਚਿਆਂ ਨੂੰ ਤੇ ਅਸੀਂ ਜਾਣਾ, ਤੇ ਅਸੀਂ ਵੇਟ ਕਰ ਰਹੇ ਹਾਂ ਵੀ ਕੁਝ ਹੋਰ ਵਧੀਆ ਆ ਜਾਏ, ਹੋਰ ਵਧੀਆ ਆ ਜਾਏ। ਤੇ ਹੋਰ ਵਧੀਆ ਦੇ ਚੱਕਰਾਂ ਦੇ ਵਿੱਚ ਇਹ ਚੀਜ਼ਾਂ ਨਾ ਗਵਾ ਲਿਓ ਹੱਥ ਦੇ ਵਿੱਚੋਂ, ਠੀਕ ਹੈ। ਇਹ ਜਿਹੜੀ ਚੀਜ਼ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਵਧੀਆ ਹੀ ਲੈ ਕੇ ਆਉਂਦੇ ਆ, ਠੀਕ ਹੈ। ਤੇ ਅੱਜ ਵਾਲੀ ਜਿਹੜੀ ਮੈਂ ਕਹਿੰਦੀ ਕਲੈਕਸ਼ਨ ਹੈ ਨਾ, ਬਹੁਤ ਹੀ ਜ਼ਿਆਦਾ ਸੋਹਣੀ ਔਰ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੇ ਵਿੱਚ ਆਪਾਂ ਲੈ ਕੇ ਆਏ ਹਾਂ। ਕਲਰ ਚੈੱਕ ਕਰ ਲਓ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਤੁਸੀਂ ਕਰੀ ਜਾਓ। ਬਿਨਾਂ ਸਕਰੀਨਸ਼ਾਟ ਤੋਂ ਮੈਸੇਜ ਨਾ ਕਰਿਓ ਭੈਣੋ, ਕਿਉਂਕਿ ਹੁਣ ਮੈਂ ਜਿੰਨੇ ਵੀ ਕਲਰ ਤੁਹਾਨੂੰ ਦਿਖਾਏ ਨੇ, ਮੈਨੂੰ ਨਹੀਂ ਪਤਾ ਕਿ ਮੈਂ ਪਿੱਛੇ ਤੁਹਾਨੂੰ ਕਿਹੜੇ ਕਿਹੜੇ ਕਲਰ ਦਿਖਾ ਚੁੱਕੀ ਹਾਂ, ਕਿਉਂਕਿ ਜਿਹੜਾ ਜਿਹੜਾ ਸਾਡੇ ਸਾਹਮਣੇ ਹੁੰਦਾ ਸਾਨੂੰ ਉਹੀ ਯਾਦ ਹੁੰਦਾ, ਦੂਸਰਾ ਕਲਰ ਅਸੀਂ ਦਿਮਾਗ ਦੇ ਵਿੱਚ ਸਾਡੇ 'ਚ ਨਹੀਂ ਰਹਿੰਦਾ ਹੈਗਾ, ਕਿਉਂਕਿ ਅਸੀਂ ਸਾਰਾ ਦਿਨ ਹੀ ਸੂਟਾਂ ਦੇ ਵਿੱਚ ਰਹਿੰਦੇ ਹਾਂ ਤਾਂ ਸਾਨੂੰ ਨਹੀਂ ਯਾਦ ਵੀ ਅਸੀਂ ਕਿਹੜੀ ਕਲੈਕਸ਼ਨ ਤੁਹਾਨੂੰ ਦਿਖਾਈ ਹੈ, ਹਨਾ। ਜਦੋਂ ਸਕਰੀਨਸ਼ਾਟ ਭੇਜੋ ਸਾਨੂੰ ਪਤਾ ਲੱਗਦਾ ਕਿ ਹਾਂ, ਤੁਸੀਂ ਇਸ ਸੂਟ ਦੀ ਗੱਲ ਕਰ ਰਹੇ ਹੋ। ਲਓ ਜੀ, ਫਟਾਫਟ ਤੁਸੀਂ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਬਿਨਾਂ ਪੇਮੈਂਟ ਤੋਂ ਕਿਸੇ ਦਾ ਸੂਟ ਨਹੀਂ ਹੋਲਡ ਹੋਏਗਾ। ਮੈਂ ਬਾਰ-ਬਾਰ ਕਹਿੰਦੀ ਆ ਭੈਣੋ, ਪਲੀਜ਼ ਮੈਨੂੰ ਨਾ ਇਦਾਂ ਮੈਸੇਜ ਕਰਿਆ ਕਰੋ ਕਿ ਸਾਡੇ ਸੂਟ ਹੋਲਡ ਕਰ ਲਓ, ਅਸੀਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਪੇਮੈਂਟ ਕਰ ਦਾਂਗੇ ਨਾ, ਕਿਉਂਕਿ ਇੱਕ ਦੋ ਦਿਨਾਂ ਤੱਕ ਸਾਨੂੰ ਵੇਟ ਕਰਨੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਜਿਹੜੀਆਂ ਭੈਣਾਂ ਨੇ ਸੂਟ ਲੈਣੇ ਹੁੰਦੇ ਆ, ਉਹ ਜ਼ਿਆਦਾ ਟਾਈਮ ਹੀ ਨਹੀਂ ਲਾਉਂਦੀਆਂ ਹੈਗੀਆਂ, ਉਹ ਰਾਈਟ ਅਵੇ ਪੇਮੈਂਟ ਪਾ ਕੇ ਆਪਣੇ ਸੂਟ ਜਿਹੜੇ ਹੋਲਡ ਕਰਵਾ ਲੈਂਦੇ ਨੇ।
ਲਓ ਜੀ, ਬਹੁਤ ਪਿਆਰੇ ਸੂਟ ਨੇ ਜੀ। ਅੱਜ ਕੋਈ ਵੀ ਭੈਣ ਆਪਾਂ ਨਾਰਾਜ਼ ਨਹੀਂ ਕਰਨੀ ਹੈਗੀ, ਸਾਰੀਆਂ ਭੈਣਾਂ ਵਾਸਤੇ ਆਪਾਂ ਸੂਟ ਲੈ ਕੇ ਆਏ ਆ, ਚਾਹੇ ਉਹ 60 ਪਲੱਸ ਹੋਣ, ਚਾਹੇ ਉਹ 50 ਪਲੱਸ ਹੋਣ, ਠੀਕ ਹੈ, ਚਾਹੇ ਉਹ 20 ਪਲੱਸ ਹੋਣ। ਇੱਕ ਵਾਰ ਤੁਸੀਂ ਫਿਰ ਚੈੱਕ ਕਰ ਲਓ ਹਨਾ, ਜੇ ਕਿਸੇ ਨੂੰ ਕੋਈ ਡਾਊਟ ਰਹੇਗਾ ਤਾਂ ਪਲੀਜ਼ ਵੀਡੀਓ ਨੂੰ ਆਰਾਮ ਨਾਲ ਦੇਖ ਲਿਓ, ਕਿਉਂਕਿ ਸਾਡੀ ਵੀਡੀਓ ਜ਼ਿਆਦਾ ਲੰਬੀ ਨਹੀਂ ਹੁੰਦੀ, ਅਰਾਊਂਡ 15 ਮਿੰਟਾਂ ਦੀ ਜਾਂ 16 ਮਿੰਟਾਂ ਦੀ ਵੀਡੀਓ ਹੁੰਦੀ ਹੈ। ਉਹ ਵੀ ਤਾਂ ਕਿ ਸਾਨੂੰ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਪੈਂਦੀ, ਫੈਬਰਿਕ ਬਾਰੇ ਦੱਸਣਾ ਪੈਂਦਾ, ਤੁਹਾਨੂੰ ਸਾਰਾ ਕੁਝ ਸਮਝਾਉਣਾ ਪੈਂਦਾ ਕਿ ਇਦਾਂ ਕਰਕੇ ਤੁਸੀਂ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ ਹਨਾ। ਤੇ ਤੁਸੀਂ ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਕਲਰ ਨੇ ਜੀ, ਬਹੁਤ ਸੋਹਣੇ ਨੇ, ਸ਼ੇਡਾਂ ਜੀਆਂ ਬੜੀਆਂ ਹੀ ਸੋਹਣੀਆਂ ਲਾਈਟ ਸੋਬਰ ਜੀਆਂ ਨੇ, ਔਰ ਤੁਸੀਂ ਆਪਣੇ ਲਈ ਜਲਦੀ ਜਲਦੀ ਰੈਡੀ ਕਰਵਾ ਸਕਦੇ ਹੋ, ਬੁਕਿੰਗ ਤੁਸੀਂ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਪਲੀਜ਼ ਮੈਨੂੰ ਮੈਸੇਜ ਕਰਨਾ, ਪਲੀਜ਼ ਬਿਨਾਂ ਸਕਰੀਨਸ਼ਾਟ ਲਏ ਮੈਨੂੰ ਮੈਸੇਜ ਨਾ ਕਰਿਓ, ਠੀਕ ਹੈ ਜੀ, ਕਿਉਂਕਿ ਮੈਨੂੰ ਇਸ ਤਰ੍ਹਾਂ ਪਤਾ ਨਹੀਂ ਲੱਗੂਗਾ ਤੁਸੀਂ ਕਿਸ ਕਲਰ ਬਾਰੇ ਗੱਲ ਕਰ ਰਹੇ ਹੋ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਵੀ ਜਿਹੜੀ ਵਧੀਆ ਲੱਗੀ ਹੋਏਗੀ। ਅੱਜ ਵਾਲੀ ਕਲੈਕਸ਼ਨ ਤਾਂ ਹੈ ਹੀ ਬਹੁਤ ਜ਼ਿਆਦਾ ਸੋਹਣੀ, ਕਿਉਂਕਿ ਪਰਸਨਲੀ ਮੈਨੂੰ ਵੀ ਅੱਜ ਵਾਲੀ ਕਲੈਕਸ਼ਨ ਜਿਹੜੀ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ। ਤੇ ਲਓ ਜੀ, ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।